ਭਾਰਤੀ ਕ੍ਰਿਕਟ ਟੀਮ ਨੇ ਦੇਸ਼ਵਾਸੀਆਂ ਨੂੰ Diwali ਦਾ ਬਿਹਤਰੀਨ ਤੋਹਫ਼ਾ ਦਿੱਤਾ ਹੈ। ਪੰਜ ਵਨਡੇ ਮੈਚਾਂ ਦੀ ਸੀਰੀਜ਼ ਦਾ ਪੰਜਵਾਂ ਤੇ ਅਖੀਰਲਾ ਮੈਚ ਭਾਰਤ ਨੇ ਨਿਊਜ਼ੀਲੈਂਡ ਨੂੰ 190 ਦੌੜਾਂ ਦੇ ਵੱਡੇ ਫਰਕ ਨਾਲ ਮਾਤ ਦੇ ਕੇ ਆਪਣੇ ਨਾਂ ਕਰ ਲਿਆ। ਨਾਲ ਹੀ 3-2 ਦੇ ਫਰਕ ਨਾਲ ਸੀਰੀਜ਼ ਦੇ ਉੱਤੇ ਵੀ ਕਬਜ਼ਾ ਕਰ ਲਿਆ। ਸ਼ਨੀਵਾਰ ਨੂੰ ਵਿਸ਼ਾਖਾਪਟਨਮ ਵਿੱਚ ਖੇਡੇ ਗਏ ਮੈਚ ਵਿੱਚ ਭਾਰਤ ਨੇ ਸ਼ਾਨਦਾਰ ਗੇਂਦਬਾਜ਼ੀ ਕਰਦਿਆਂ ਕੀਵੀ ਟੀਮ ਨੂੰ ਮਹਿਜ਼ 79 ਦੌੜਾਂ ਦੇ ਉੱਤੇ ਢੇਰ ਕਰ ਦਿੱਤਾ। ਅਮਿਤ ਮਿਸ਼ਰਾ ਨੇ 6 ਓਵਰਾਂ ਵਿੱਚ 18 ਰਨ ਦੇ ਕੇ 5 ਵਿਕਟਾਂ ਝਟਕੀਆਂ। ਅਮਿਤ ਮਿਸ਼ਰਾ ਦੀ ਗੇਂਦਬਾਜ਼ੀ ਦੇ ਸਾਹਮਣੇ ਨਿਊਜ਼ੀਲੈਂਡ ਦੀ ਪਾਰੀ ਤਾਸ਼ ਦੇ ਪੱਤਿਆਂ ਵਾਂਗ ਵਿਖਰ ਗਈ। ਟੀਮ ਇੰਡੀਆ ਦੀ ਗੇਂਦਬਾਜ਼ੀ ਇਸ ਕਦਰ ਹਾਵੀ ਰਹੀ ਕਿ ਕੀਵੀ ਟੀਮ ਦੇ 5 ਬੱਲੇਬਾਜ਼ ਬਿਨਾਂ ਖਾਤਾ ਖੋਲ੍ਹੇ ਆਊਟ ਹੋਏ, ਤਾਂ ਉੱਤੇ ਹੀ 4 ਬੱਲੇਬਾਜ਼ ਦਹਾਈ ਦਾ ਅੰਕੜਾ ਪਾਰ ਨਹੀਂ ਕਰ ਸਕੇ। ਨਿਊਜ਼ੀਲੈਂਡ ਵੱਲੋਂ ਸਿਰਫ ਕਪਤਾਨ ਕੇਨ ਵਿਲੀਅਮਸਨ ਨੇ ਸਭ ਤੋਂ ਵੱਧ 27 ਦੌੜਾਂ ਬਣਾਈਆਂ। ਸ਼ਾਨਦਾਰ ਗੇਂਦਬਾਜ਼ੀ ਦੇ ਲਈ ਅਮਿਤ ਮਿਸ਼ਰਾ ਨੂੰ ਮੈਨ ਆਫ the match ਚੁਣਿਆ ਗਿਆ। ਸੀਰੀਜ਼ ਦੇ ਵਿੱਚ ਕੁੱਲ 15 ਵਿਕਟਾਂ ਹਾਸਲ ਕਰਨ ਲਈ ਅਮਿਤ ਮਿਸ਼ਰਾ ਨੂੰ ਮੈਨ ਆਫ the series ਵੀ ਐਲਾਨਿਆ ਗਿਆ। ਮੈਚ ਵਿੱਚ ਭਾਰਤ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਲਿਆ ਸੀ। ਬੱਲੇਬਾਜ਼ੀ ਕਰਦਿਆਂ ਭਾਰਤ ਨੇ 50 ਓਵਰਾਂ ਵਿੱਚ 6 ਵਿਕਟਾਂ ਦੇ ਨੁਕਸਾਨ ਤੇ 269 ਦੌੜਾਂ ਬਣਾਈਆਂ। ਭਾਰਤ ਵੱਲੋਂ ਰੋਹਿਤ ਸ਼ਰਮਾ ਨੇ 70 ਤੇ ਵਿਰਾਟ ਕੋਹਲੀ ਨੇ 65 ਰਨ ਦੀ ਪਾਰੀ ਖੇਡੀ। ਇਸ ਤੋਂ ਇਲਾਵਾ ਕਪਤਾਨ ਮਹਿੰਦਰ ਸਿੰਘ ਧੋਨੀ ਨੇ 41 ਰਨ ਦਾ ਯੋਗਦਾਨ ਪਾਇਆ। ਭਾਰਤ ਦੀ ਇਹ ਜਿੱਤ ਵਨਡੇ ਮੈਚਾਂ ਵਿੱਚ ਦੌੜਾਂ ਦੇ ਲਿਹਾਜ਼ ਨਾਲ ਸਭ ਤੋਂ ਵੱਡੀ ਤੇ ਓਵਰਆਲ ਚੌਥੀ ਵੱਡੀ ਜਿੱਤ ਹੈ।